ਲੱਭਣੀ ਨਹੀਂ ਮੌਜ ਪੰਜਾਬ ਵਰਗੀ, ਘੁੰਮ ਕੇ ਮੈਂ ਵੇਖ ਆਇਆ ਦੁਨੀਆ ਮੈਂ ਸਾਰੀ। ਇਹ ਰਸਤੇ ਦੇ ਵਿੱਚ ਬਾਈ ਜੀ ਹੁਣੇ ਹੁਣੇ ਇੱਕ ਮੁੰਡਾ, ਦੋ ਤਿੰਨ ਔਰਤਾਂ ਗਈਆਂ ਨੇ। ਲਓ ਬਾਈ ਜੀ, himachal ਦੇ ਵਿੱਚ ਸੀਗੇ। himachal ਦੇ ਵਿੱਚ ਤੁਹਾਨੂੰ ਲੋਕਾਂ ਦੀ ਜ਼ਿੰਦਗੀ ਦਿਖਾਉਂਦੇ ਆ ਬਾਈ ਜੀ। ਵੀਡੀਓ ਨੂੰ ਸਭ ਤੋਂ ਪਹਿਲਾਂ ਤਾਂ ਸ਼ੇਅਰ ਕਰ ਦਿਓ ਬਾਈ ਜੀ। ਆਪਾਂ ਪੰਜਾਬ ਦੇ ਵਿੱਚ ਜ਼ਿੰਦਗੀ ਜੀ ਰਹੇ ਆ ਨਾ ਬਾਈ ਜੀ, ਬਹੁਤ ਸੋਹਣੀ ਜ਼ਿੰਦਗੀ ਆ, ਘੈਂਟ ਜ਼ਿੰਦਗੀ ਆ। ਪੰਜਾਬ ਵਰਗੀ ਧਰਤੀ, ਪੰਜਾਬ ਵਰਗੀ ਜਗ੍ਹਾ ਬਾਈ ਜੀ ਕਿਤੇ ਨਹੀਂ ਲੱਭਣੀ, ਜਿੰਨਾ ਮਰਜ਼ੀ ਜ਼ੋਰ ਲਾ ਲਓ ਬਾਈ ਜੀ। ਕਹਿੰਦੇ ਆ ਨਾ, ਲੱਭਣੀ ਨਹੀਂ ਮੌਜ ਪੰਜਾਬ ਵਰਗੀ, ਘੁੰਮ ਕੇ ਮੈਂ ਵੇਖ ਆਇਆ ਦੁਨੀਆ ਮੈਂ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਇਹ ਰਸਤਾ ਦਿਖ ਰਿਹਾ ਬਾਈ ਜੀ ਤੁਹਾਨੂੰ। ਇਹ ਰਸਤੇ ਦੇ ਵਿੱਚ ਬਾਈ ਜੀ ਹੁਣੇ ਹੁਣੇ ਇੱਕ ਮੁੰਡਾ, ਦੋ ਤਿੰਨ ਔਰਤਾਂ ਗਈਆਂ ਨੇ ਬਾਈ ਜੀ। ਥੱਲੇ ਖੂਹ ਆ, ਆਪਣੇ ਵਾਂਗੂ ਕੋਈ ਨਹੀਂ ਬਟਨ ਦਬਤਾ ਪਾਣੀ ਚੱਲ ਪਿਆ। ਬਾਈ ਜੀ ਖੂਹ ਦੇ ਵਿੱਚੋਂ ਵਿਚਾਰੇ ਪਾਣੀ ਭਰਨ ਗਏ ਨੇ। ਹੋ ਸਕਿਆ ਅਗਲੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਉਹ ਦੇਖੋ ਬੀਬੀਆਂ ਆ ਰਹੀਆਂ ਨੇ ਹਨਾ ਵਿਚਾਰੀਆਂ, ਇੱਧਰ ਦਿਖਾ ਦਿਓ। ਤੇ ਆਹ ਦੇਖੋ ਲੋਕਾਂ ਦੇ ਘਰ ਬਾਈ ਜੀ, ਵੀ ਇੱਕ ਇੱਕ ਘਰ ਆ ਵੀਰੇ। ਆਪਾਂ ਬੜੇ ਸੌਖੇ ਆ ਪੰਜਾਬ ਦੇ ਵਿੱਚ, ਇੱਕ ਇੱਕ ਘਰ, ਬੜੀ ਦੂਰ ਦੂਰ ਘਰ ਨੇ। ਇਧਰ ਖੂਹ ਹੈ ਜੀ, ਖੂਹ ਹੈ। ਕਿਤਨੀ ਦੂਰ ਹੈ ਯਹਾਂ ਸੇ? ਥੋੜੀ ਦੂਰ ਹੈ। ਦੇਖੀਏ ਇੱਧਰ ਖੂਹ ਹੈ ਜੀ। ਭੈਣ ਆਈ ਆ ਹਨਾ ਪਾਣੀ ਲੈ ਕੇ, ਤੇ ਪੁੱਛਿਆ ਉਹਨਾਂ ਨੂੰ, ਕਿਉਂਕਿ ਵੀਡੀਓ 'ਚ ਨਹੀਂ ਲਿੱਤੀ ਮੈਂ, ਪੁੱਛਿਆ ਤੇ ਉਹ ਕਹਿੰਦੇ ਹਾਂ ਥੋੜੀ ਦੂਰ ਆ, ਸਾਹ ਚੜਿਆ ਹੋਇਆ ਭੈਣ ਨੂੰ। ਪਰ ਬਾਈ ਜੀ ਇੱਥੇ ਤੁਹਾਨੂੰ ਦਿਖਾ ਦਾਂ ਇੱਕ ਚੀਜ਼, ਉਹ ਘਰ ਦੇਖੋ ਸਾਹਮਣੇ, ਸਾਹਮਣੇ ਵੀਰੇ ਇੱਕ ਘਰ ਆ ਨਾ, ਧਿਆਨ ਨਾਲ ਦੇਖੋ, ਉਹਦੇ ਨੇੜੇ ਤੇੜੇ ਕੋਈ ਘਰ ਨਹੀਂ ਬਾਈ ਜੀ। ਆਹ ਦੇਖੋ ਡੰਗਰਾਂ ਦਾ ਬਣਾਇਆ ਹੋਏਗਾ, ਛੋਟੀਆਂ ਛੋਟੀਆਂ ਇਹਨਾਂ ਦੀਆਂ ਜ਼ਮੀਨਾਂ ਹਨਾ, ਜਿਵੇਂ ਆਪਾਂ ਆਪਣੇ ਪਿਆਜ਼ ਵੀ ਲਾਉਣ ਨੂੰ ਇੱਕ ਛੋਟੀ ਜਿਹੀ ਉਹ ਕਿਆਰੀ ਬਣਾ ਲੈਂਦੇ ਹਾਂ, ਉਹਨਾਂ ਨੂੰ ਇਹ ਜ਼ਮੀਨ ਕਹਿੰਦੇ ਨੇ। ਸਾਡੇ ਕੋਲ ਇੰਨੀ ਜ਼ਮੀਨ ਆ, ਕਿੱਲੇ ਕਿੱਲੇ। ਤੇ ਬਾਈ ਜੀ ਘਰ ਦੇਖੋ, ਇੱਕ ਇਹ ਘਰ ਆ ਤੇ ਇੱਕ ਬਾਈ ਜੀ ਉਹ ਘਰ ਆ, ਇੱਕ ਉਹ ਘਰ ਆ। ਆਪਣੇ ਦਾ ਆਂਢ ਗੁਆਂਢ ਬਾਈ ਜੀ ਇੱਕ ਇੱਕ ਗਲੀ ਦੇ ਵਿੱਚ ਦਸ ਦਸ ਘਰ ਨੇ, ਪਰ ਇੱਥੇ ਬਾਈ ਜੀ ਆਹ ਘਰ ਦੇਖ ਲਓ, ਦੇਖੋ ਉਹ ਘਰ ਦੇਖ ਕੇ ਉਸ ਤੋਂ ਬਾਅਦ ਤੁਹਾਨੂੰ ਕੋਈ ਘਰ ਨਹੀਂ ਦਿਖਿਆ, ਉਹ ਘਰ ਨੇ। ਇੱਥੇ ਇੱਕ ਇੱਕ ਘਰ ਨੂੰ ਕਿਹਾ ਜਾਂਦਾ ਪਿੰਡ, ਸਾਡਾ ਪਿੰਡ। ਪਰ ਬਾਈ ਜੀ ਬੜਾ ਔਖਾ ਜੀਵਨ ਆ ਇੱਥੇ ਦਾ ਯਾਰ। ਆਹ ਸੜਕ ਆ ਰਹੀ ਆ ਦੇਖੋ, ਜੇ ਰਾਸ਼ਨ ਲੈਣ ਜਾਣਾ ਤਾਂ ਇੱਥੇ ਨੂੰ ਹੋ ਕੇ ਆਉਣਾ ਪੈਣਾ ਰਸਤਿਆਂ 'ਚੋਂ, ਉੱਪਰ ਚੜ੍ਹਨਾ ਤਾਂ ਉਹ ਦੇਖੋ ਭੈਣ ਪਾਣੀ ਲੈ ਕੇ ਜਾ ਰਹੀ ਹੈ ਹਨਾ। ਬੜੀ ਔਖੀ ਜ਼ਿੰਦਗੀ ਆ ਬਾਈ ਜੀ, ਆਪਾਂ ਬਹੁਤ ਸੋਹਣੀ ਜ਼ਿੰਦਗੀ ਜੀ ਰਹੇ ਹਾਂ ਪੰਜਾਬ ਦੇ ਵਿੱਚ। ਇੱਥੇ ਦੇਖੋ ਨਾ ਕੋਈ ਆਂਢੀ ਨਾ ਕੋਈ ਗੁਆਂਢੀ, ਜੰਗਲੀ ਏਰੀਆ ਤੇ ਜੰਗਲੀ ਏਰੀਏ ਦੇ ਵਿੱਚ ਲੋਕ ਰਹਿ ਰਹੇ ਨੇ। ਡਰ ਦੇਖੋ ਕਿੰਨਾ ਜਾਨਵਰਾਂ ਦਾ, ਰਾਤ ਨੂੰ ਜਾਨਵਰ ਵੀ ਆਉਂਦੇ ਹੋਣਗੇ। ਸਾਹਮਣੇ ਦੇਖੋ ਬਾਈ ਜੀ ਘਰ ਨੇ, ਤੇ ਆਹ ਦੇਖੋ ਇੱਧਰ ਛੋਟੇ ਛੋਟੇ ਘਰ ਨੇ, ਸੜਕਾਂ ਬਣੀਆਂ ਹੋਈਆਂ, ਤੇ ਉਹ ਰਿਹਾ ਉੱਪਰ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ। ਦੇਖੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਵੀ ਦੇਖੋ himachal ਦੇ ਵਿੱਚ ਕੱਲਾ ਕੱਲਾ ਘਰ ਆ। ਦੇਖੋ ਉਹ ਬੀਬੀ ਕੋਈ ਭੈਣ ਬੱਕਰੀਆਂ ਚਰਾ ਰਹੀ ਹੈ, ਦੇਖੋ ਕੱਲੀ।
ਇੱਦਾਂ ਦੀ ਜ਼ਿੰਦਗੀ ਹੈ ਜੀ। ਸ਼ੇਅਰ ਕਰਿਓ ਵੀਡੀਓ ਨੂੰ ਤਾਂ ਕਿ ਸਭ ਤੱਕ himachal ਦੀ ਜ਼ਿੰਦਗੀ ਬਾਰੇ ਪਤਾ ਚੱਲ ਸਕੇ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ।